ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਟਹਿਣਾ, ਇਹ ਪਿੰਡ ਜ਼ਿਲ੍ਹਾ ਫਰੀਦਕੋਟ ਦਾ ਤੇ ਫਰੀਦਕੋਟ ਦੇ ਬਿਲਕੁਲ ਨਾਲ ਦਾ ਪਿੰਡ ਹੈ। ਹਾਈਵੇ ਦੋਸਤੋ ਜਿਹੜਾ ਬਠਿੰਡੇ ਤੋਂ ਸ੍ਰੀ ਅੰਮ੍ਰਿਤਸਰ ਨੂੰ ਜਾਂਦਾ ਹੈ, ਉਹ ਫਰੀਦਕੋਟ ਤੋਂ ਥੋੜਾ ਸਾਈਡ ਤੇ ਤੇ ਟਹਿਣੇ ਪਿੰਡ ਦੇ ਬਿਲਕੁਲ ਨਾਲ ਦੀ ਲੰਘਿਆ। ਸੋ ਉਸ ਹਾਈਵੇ ਤੇ ਪੈਂਦਾ ਪਿੰਡ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ, ਵੀਡੀਓ ਕਾਫੀ ਬਣਾਈਆਂ। ਗਾਵਾਂ ਬਹੁਤ ਹੁੰਦੀਆਂ ਵਿਕਰੀ ਵਾਲੀਆਂ ਤੇ ਨਾਲ ਮੱਝਾਂ ਵੀ ਆਉਂਦੀਆਂ ਰਹਿੰਦੀਆਂ। ਅੱਜ ਸਬੱਬ ਇਦਾਂ ਦਾ ਵੀ ਅੱਜ ਤੁਹਾਨੂੰ ਸਾਰੀਆਂ ਮੱਝਾਂ ਦਿਖਾਊਂਗਾ ਤੇ ਮੱਝਾਂ ਦੇ ਵਿੱਚੋਂ ਜਿਹੜੀਆਂ ਜ਼ਿਆਦਾ ਸੂਈਆਂ ਸਵਾਈਆਂ ਮੱਝਾਂ ਤੇ ਇਹਨਾਂ ਦੇ ਨਾਲ ਬੱਚੇ ਕੱਟੀਆਂ ਹੀ ਹੈ। ਸਿਰਫ ਇੱਕ ਮੱਝ ਗੱਭਣ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਤੋਂ ਇਲਾਵਾ ਸਾਰੀਆਂ ਹੀ ਮੱਝਾਂ ਜਿਹੜੀਆਂ ਇੱਧਰਲੇ ਪਾਸੇ ਤੁਸੀਂ ਦੇਖੋਗੇ ਸੂਈਆਂ ਸਵਾਈਆਂ। ਸੋ ਆਪਾਂ ਜਾਣਕਾਰੀ ਲਵਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਇਹਨਾਂ ਚੋਂ ਜਿਹੜਾ ਤੁਸੀਂ ਖਰੀਦਣਾ ਚਾਹੋ ਉਹਦੀ ਤਸੱਲੀ ਕਰਨ ਦਾ ਹੱਕ ਆ ਤੁਹਾਡਾ ਤੇ ਤੁਸੀਂ ਫੁੱਲ ਤਸੱਲੀ ਕਰਕੇ ਖਰੀਦ ਲਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਅਮਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਜ ਆਪਾਂ ਮੇਰੇ ਖਿਆਲ ਚ ਪੰਜ ਮੱਝਾਂ ਦਿਖਾ ਰਹੇ ਹਾਂ ਬਾਈ।
ਹਾਂ, ਇਹ ਚਾਰ ਹੀ ਰਹਿ ਗਈਆਂ, ਉਹ ਵੈਗੀ ਮੈਂ ਜਿਹੜੀ ਬੈਠੀ ਆ।
ਅੱਛਾ, ਠੀਕ ਹੈ। ਚਾਰਾਂ ਦੇ ਵਿੱਚੋਂ ਫਿਰ ਤਿੰਨ ਸੂਈਆਂ ਹੋਈਆਂ ਤੇ ਇੱਕ ਗੱਭਣ।
ਹਾਂ, ਤਿੰਨਾਂ ਮਗਰ ਹੀ ਕਟੀਆਂ ਜੀ।
ਠੀਕ ਹੈ।
ਹਾਂਜੀ,
ਜਿਹੜੀ ਪਹਿਲੇ ਨੰਬਰ ਤੇ ਮੱਝ ਤੇਰੀ ਬੈਕ ਸਾਈਡ ਤੇ।
ਇਹ ਦੂਜਾ ਸੂਆ ਜੀ, ਇਹ ਸਾਰੀ ਰਾਤ ਨਹੀਂ ਸੂਈਆਂ ਹੋਈਆਂ। ਅੱਜ ਹੋਣੀ ਪਈ ਆ, 4 ਵਜੇ ਸੂਈ ਆ।
ਠੀਕ ਠੀਕ ਹੈ,
ਮੰਨ ਲਓ ਦੂਜਾ ਕੋਈ 12 ਵਜੇ, ਕੋਈ 1 ਵਜੇ ਆਏ ਸੂਈਆਂ ਜੀ।
ਠੀਕ ਹੈ ਬਾਈ। ਅੱਛਾ ਬਾਈ, ਠੀਕ ਹੈ। ਅਮਰ ਬਾਈ, ਕੀ ਡਿਮਾਂਡ ਰਹੂਗੀ ਮੱਝ ਦੀ?
ਇਹਦਾ ਮੁੱਲ 1,10,000 ਰੁਪਈਆ ਜੀ। ਮੈਂ ਦੁੱਧ ਹੀ ਬਹੁਤ ਗਾਰੰਟੀ ਤੇ ਆਈ ਹੈ, ਮੈਂ 14-15 ਲੀਟਰ ਬੰਦੇ ਨੇ ਚੋਇਆ ਹੋਇਆ ਜੀ।
ਠੀਕ ਹੈ,
ਆਪਣੇ ਏਰੀਏ ਦੀ ਮੈਂ ਆ, ਦੂਜੀਆਂ ਤਿੰਨ ਹਰਿਆਣੇ ਦੀਆਂ ਜੀ, ਇਹ ਆਪਣੇ ਏਰੀਏ ਦੀ ਪੰਜਾਬ ਦੀ ਮੈਂ।
ਠੀਕ ਹੈ, ਖੋਲੀ ਬਾਈ। ਤਾਂ ਦੋਸਤੋ ਰੇਟ 1,10,000 ਹੈ। ਤਿਆਰੀ ਚੰਗੀ ਹੈ, ਬੱਚਾ ਕੱਟੀ, ਰਾਤ ਹੀ ਸੂਈ ਹੈ, ਅਜੇ ਮੈਲਾ ਪੂਛ ਦੇ ਉੱਤੇ ਲੱਗਾ ਹੀ ਹੈ ਕਿਉਂਕਿ ਤਾਜੀ ਬਿਲਕੁਲ ਸੂਈ ਇਹ ਮੱਝ ਤੁਹਾਨੂੰ ਦਿਖਾ ਰਹੇ ਹਾਂ।
ਤਾਂ ਹੀ ਮੱਝਾਂ ਦੇ ਇਸ਼ਨਾਨ ਨਹੀਂ ਕਰਾਏ ਜੀ, ਮੈਂ ਕਿਹਾ ਨਹਾਉਣਾ, ਇੱਕ ਤਾਂ ਜੀ ਠੰਡ ਆ, ਇੱਕ ਤਾਜ਼ੀਆਂ ਸੂਈਆਂ ਜੀ।
ਠੀਕ ਹੈ। ਸੋ ਦੋਸਤੋ ਬਿਨਾਂ ਨਵਾਏ ਤੋਂ ਤੁਹਾਨੂੰ ਦਿਖਾ ਰਹੇ ਹਾਂ। ਢਾਂਚਾ ਦੇਖੋ ਮੱਝ ਦਾ, ਸੋਹਣੀ ਤਿਆਰੀ ਦੋਸਤੋ ਹਵਾਨੇ ਦੀ, ਸਿੰਗੇ ਦਾ ਥੋੜਾ ਖੁੱਲਾ ਹੈ, ਬਾਕੀ ਢਾਂਚਾ ਤੁਸੀਂ ਦੇਖ ਲਿਆ। ਰੇਟ 1,10,000। ਦੁੱਧ ਨੂੰ ਇਹ ਚੰਗੀ ਨਿਕਲੂਗੀ ਕਿਉਂਕਿ ਹਵਾਨਾ ਚੰਗਾ ਦਿਸਦਾ, ਅੱਗੇ ਨੂੰ ਵੀ ਪਿਛਾਂਹ ਨੂੰ ਵੀ ਹਵਾਨਾ। ਸੋ ਇਹ ਬਿਲਕੁਲ ਤਾਜੀ ਸੂਈ ਹੋਈ ਮੱਝ ਜਿਹੜੀ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ। ਹਵਾਨਾ ਦੇਖੋ, ਥਣ ਪੂਰਾ ਮੁੱਠੀ ਦੀ ਚੁਆਈ ਵਾਲਾ ਮੋਟਾ।
ਚਵਾਈ ਬਹੁਤ ਚੰਗੀ ਬਾਈ।
ਅੱਛਾ, ਸੋ ਚੁਆਈ ਬਾਈ ਕਹਿੰਦਾ ਇਹਦੀ ਬੜੀ ਚੰਗੀ ਹੈ।
ਮਤਲਬ ਬੱਚਾ ਲਾਲ ਗਈ।
ਲਾ ਲਾ। ਸੋ ਬੱਚਾ ਦੋਸਤੋ ਲਾਤਾ ਤੇ ਹੁਣ ਆਪਾਂ ਇਹਦੀਆਂ ਧਾਰਾਂ ਜਿਹੜੀਆਂ ਉਹ ਦੇਖਾਂਗੇ। ਚੁਆਈ ਬਾਈ ਕਹਿੰਦਾ ਵੀ ਸਾਰੀਆਂ ਮੱਝਾਂ ਦੀ ਬੜੀ ਚੰਗੀ ਹੈ।
ਸਾਫ ਸੁਥਰੀ ਧਾਰ ਬਿਲਕੁਲ। ਠੀਕ ਹੈ ਬਾਈ, ਅਗਲੇ ਥਣਾਂ ਚੋਂ ਮਾਰੀ ਧਾਰ ਮੰਗਦੀ ਹੈ ਮੱਝ ਬਾਈ। ਇਹ ਅਗਲੇ ਥਣਾਂ ਚੋਂ ਧਾਰ ਬੜੀ ਚੰਗੀ ਸਾਫ ਸੁਥਰੀ। ਠੀਕ ਹੈ ਅਮਰ ਬਾਈ।
ਚਵਾਈ ਦੀਆਂ ਸਾਰੀਆਂ ਹੀ ਬਈ ਜਗਜੀਤ ਬਹੁਤ ਹੀ ਜ਼ਿਆਦਾ ਚੰਗੀਆਂ।
ਠੀਕ ਹੈ।
ਆਹ ਮੱਝਾਂ ਆਪਣੀਆਂ ਹਰਿਆਣੇ ਚੋਂ ਆਈਆਂ ਜੀ ਤਿੰਨ।
ਠੀਕ ਹੈ।
ਇਹ ਦੂਜਾ ਸੂਆ, 6 ਦੰਦ ਹੈ ਜੀ।
ਕਿੰਨਵਾਂ ਸੂਆ ਸੂ? ਠੀਕ ਹੈ, ਕਿੰਨੇ ਕੁ ਦਿਨ ਲੈ ਜੂ ਹਜੇ?
ਮੰਨ ਲਓ ਵੀ ਲਿਜਾਣ ਨੂੰ ਤਾਂ ਹੋ ਸਕਦੇ 2-4 ਦਿਨ ਲੈ ਜੇ ਜੀ। ਮੰਨ ਲਓ ਸਫਰ ਤੋਂ ਆਈਆਂ, ਹੋ ਸਕਦੇ ਕੱਲ ਨੂੰ ਸੂ ਪਏ ਜੀ।
ਠੀਕ ਹੈ, ਕੀ ਰੇਟ ਰਹੂਗਾ ਬਾਈ?
ਇਹਦਾ 1,45,000 ਰੁਪਏ।
ਕੁੰਡੇ ਸਿੰਗ ਹੈ ਦੋਸਤੋ, 1,45,000 ਰੇਟ ਹੈ। ਥਣਾਂ 'ਚ ਬਿੱਥੀ ਸੋਹਣੀ ਹੈ, ਹਵਾਨਾ ਸੋਹਣਾ ਦਿਸਦਾ ਹੈ, ਦੁੱਧ ਤੁਹਾਡੀ ਸੇਵਾ ਦਾ ਹੈ, ਪਰ ਢਾਂਚਾ ਚੰਗਾ ਹੈ। ਬਿਲਕੁਲ ਪਤਲੀ ਪੂਛ ਮੁੱਢ ਦੇ ਵਿੱਚੋਂ, ਇੱਕ ਦੋ ਦਿਨ ਲੈ ਸਕਦੀ ਹੈ ਸੂਣ ਚ ਦੋਸਤੋ। ਪਹਿਲਾਂ ਵੀ ਪਸ਼ੂ ਸੂ ਸਕਦਾ ਹੁੰਦਾ ਕਿਉਂਕਿ ਸਫ਼ਰ ਕਰਕੇ ਪਸ਼ੂ ਆਉਂਦਾ ਹੈ, ਵਹੀਕਲ ਦੇ ਵਿੱਚ ਚੜ੍ਹ ਕੇ ਆਉਣਾ ਹੈ ਤਾਂ ਉਖਲੀਆਂ ਹੋਏ ਪੈਂਦੇ ਆ ਉਹਦੇ ਨਾਲ, ਕਈ ਵਾਰ ਪਹਿਲਾਂ ਵੀ ਸੂ ਸਕਦਾ ਹੁੰਦਾ।
ਬਹੁਤ ਹੀ ਜ਼ਿਆਦਾ ਬਰੀਕ ਚਮੜੀ ਦੇ ਬਾਈ, ਪੂਛ ਪਾਛ ਵੇਖੋ ਤੁਸੀਂ, ਬੇਨਸ ਵੇਖੋ ਭੈਣੋ, ਜਿਵੇਂ ਅਮਰੀਕਨ ਗਾਵਾਂ ਹੁੰਦੀਆਂ ਐ ਲੱਗੀ ਹੋਈ ਨਾਲ।
ਹਵਾਨਾ ਦੇਖੋ ਦੋਸਤੋ ਕਰਮਾਂ ਵਾਲੀ ਦਾ,
ਵੇਖੋ ਇੱਧਰ।
ਚੰਗੀ ਸੋਹਣੀ ਮੱਝ ਹੈ। ਇਸ ਸਾਈਡ ਤੋਂ ਤੁਸੀਂ ਥਣਾਂ ਦੇ ਵਿੱਚ ਬਿੱਥੀ, ਵੈਸੇ ਚਾਰੇ ਪਾਸਿਆਂ ਤੋਂ ਥਣ ਸੋਹਣੇ।
ਦੁੱਧ ਇਹਨੂੰ ਦੇਣਾ ਚਾਹੀਦਾ। ਚਲੋ ਜੀ ਪਲੂਣ ਦਾ ਉਹਨਾਂ ਨੇ ਤਾਂ ਆਪਾਂ ਨੂੰ ਮੰਨ ਲਓ 15 ਲੀਟਰ ਦੱਸਿਆ ਯਾਰ, ਕਿ ਉਮੀਦ ਹੈ 16-17 ਲੀਟਰ ਦੇਣਾ ਚਾਹੀਦਾ ਜੀ, ਜਿਹੜੇ ਹਿਸਾਬ ਨਾਲ ਇਹਦਾ ਢਾਂਚਾ ਜੀ।
ਠੀਕ ਹੈ, ਸੋ ਚੰਗੀ ਤਿਆਰ ਹੋ ਰਹੀ ਹੈ ਦੁੱਧ, ਬਾਕੀ ਫੇਰ ਕਹਿ ਦਿੰਦਾ ਵੀ ਤੁਹਾਡੀ ਸੇਵਾ ਦਾ ਹੈ, ਚੰਗੀ ਸੇਵਾ ਕਰ ਲਓਗੇ, ਚੰਗਾ ਚੋ ਲਓਗੇ। ਇੱਕ ਝੋਟੀ ਹੋਰ ਤਾਜੀ ਬਿਲਕੁਲ ਸੂਈ ਵੀ।
ਇਹ ਬਾਈ ਜਗਜੀਤ ਵੀਰੇ ਕੱਚੀ ਸੂਪੀ ਆ, ਦੱਸਿਆ ਜੀ ਹਜੇ ਪਏ ਆ 10-15 ਦਿਨਾਂ ਦੇ। ਇਹ ਵੀ ਰੱਬ ਦੇ ਸਫਰ ਕਰਕੇ ਸੂਪੀ, ਇਹ ਵੀ 6 ਦੰਦ ਹੈ ਜੀ।
ਠੀਕ ਹੈ, ਦੂਜਾ ਸੂਆ ਹੀ ਇਹ ਸੂਈ।
ਹਾਂਜੀ, ਮਗਰ ਇਹਦੇ ਵੀ ਕੱਟੀ ਹੈ।
ਓਕੇ, ਦੂਜਾ ਸੂਆ ਦੱਸੋ, ਕੱਟੀ ਇਹਦੇ ਨਾਲ। ਇਹਦੇ ਵੀ ਥਣ ਸੋਹਣੇ ਆ, ਸਿੰਗ ਇਹਦੇ ਵੀ ਕੁੰਡੇ ਆ। ਹਰਿਆਣੇ ਦੇ ਵਿੱਚੋਂ ਆਈ ਹੈ, ਸਫ਼ਰ ਜ਼ਿਆਦਾ ਕਰਕੇ ਆਈ ਤਾਂ ਬਾਈ ਦੱਸਦਾ ਥੋੜੀ ਕੱਚੀ ਸੂਪੀ, ਮਤਲਬ ਪਹਿਲਾਂ ਸੂਪੀ ਐਡਵਾਂਸ, ਹਜੇ ਦਿਨ ਇਹਨੂੰ ਲੈਣੇ ਚਾਹੀਦੇ ਸੀ। ਖੈਰ ਬੱਚੇ ਤੰਦਰੁਸਤ ਹੋਣ, ਸਹੀ ਹੋਣ ਤੇ ਪਸ਼ੂ ਦੁੱਧ ਤੇ ਤਾਂ ਆ ਹੀ ਜਾਣਾ ਹੁੰਦਾ ਪਹਿਲਾਂ ਸੂਕੇ ਵੀ।
ਬਰੀਕ ਬਹੁਤ ਹੈ, ਵੱਡੀ ਬਹੁਤ ਹੈ ਝੋਟੀ,
ਚੰਗੇ ਢਾਂਚੇ ਦੀ ਹੈ, ਸੋਹਣੇ ਸਿੰਗ ਆ। ਸੋ ਇਹ ਵੀ ਝੋਟੀ ਤਾਜੀ ਸੂਈ ਵੀ ਤੇ ਇਹਨੇ ਕੱਟੀ ਨੂੰ ਇਹਨੇ ਜਨਮ ਦਿੱਤਾ। ਇੱਕ ਹੋਰ ਮੱਝ ਜਿਹੜੀ ਜਿਹਦੀ ਜੇਰ ਹਜੇ ਬਾਈ ਨੇ ਸਿੱਟੀ ਨਹੀਂ, ਇੱਥੇ ਹੀ ਪਈ ਦਿਸਦੀ ਹੋਣੀ ਹੈ ਤੁਹਾਨੂੰ।
ਆ ਵੀ ਹੁਣੇ ਪਈ ਹੈ ਜੀ।
ਇਹ ਮੇਰੇ ਇੱਥੇ ਬੈਠਿਆਂ ਤੋਂ ਹੀ ਇਹਨੇ ਜੇਰ ਪਾਈ ਹੈ। ਇਹਦੀ ਵੀ ਡਿਟੇਲ ਪੁੱਛ ਲੈਂਦੇ ਹਾਂ, ਕਰਮਾਂ ਵਾਲੀ ਉਦੋਂ ਬਾਅਦ ਚ ਖੁੱਲੀ ਛੱਡਤੀ ਸੀ, ਅੱਜ ਤੁਰੀ ਫਿਰਦੀ ਇੱਥੇ। ਅਮਰ ਬਾਈ, ਕਿੰਨਵਾਂ ਸੂਆ ਸੂਪੀ ਇਹ?
ਇਹ ਵੀ ਦੂਜਾ ਸੂਆ ਜੀ।
ਠੀਕ ਹੈ
ਮੰਨ ਕੇ ਚੱਲੋ ਸੀਲ ਠੰਡੀ ਇਹ ਵੀ ਬਹੁਤ ਹੈ ਜ਼ਿਆਦੇ।
ਬਾਈ, ਇਹਦਾ ਰੇਟ ਕੀ ਰਹਿਣਾ?
ਇਹਦਾ ਮੁੱਲ ਵੀ 1,35,000 ਰੁਪਏ ਜੀ।
1.35 ਦੋਸਤੋ ਰੇਟ ਇਹਦਾ। ਆ ਜਿਹੜੀ 3 ਨੰਬਰ ਤੇ ਝੋਟੀ ਤੋਰੀ ਸੀ, ਇਹਦਾ ਰੇਟ ਨਹੀਂ ਆਪਾਂ ਦੱਸਿਆ ਸੀ ਮੇਰੇ ਖਿਆਲ।
ਇਹਦਾ 1,30,000 ਰੁਪਏ ਜੀ।
ਠੀਕ ਹੈ, ਓਕੇ। ਸੋ ਦੋਸਤੋ ਚੰਗੀ ਤਿਆਰੀ ਨਾਲ ਬੱਚੇ ਨੂੰ ਜਨਮ ਦਿੱਤਾ ਕਰਮਾਂ ਵਾਲੀ ਨੇ, ਥਣਾਂ 'ਚ ਬਿੱਥੀ ਦੇਖੋ।
ਮਗਰ ਇਹਦੇ ਵੀ ਕੱਟੀ ਹੈ ਜੀ।
ਠੀਕ ਹੈ, 1.35 ਇਹਦਾ ਰੇਟ ਆ ਤੇ ਹਜੇ ਹੁਣੇ ਹੀ ਸੂ ਕੇ ਹਟੀ ਹੈ ਤਾਂ ਹੀ।
ਹੁਣੇ ਸੂਈ ਹੈ, ਜੇਰ ਪਾਈ ਹੈ, ਹਜੇ ਚਵਾਈ ਇਹਦੀ ਹੋਈ ਨਹੀਂ, ਇਕੱਲਾ ਬੱਚਾ ਹੀ ਪਿਆ ਹੈ।
ਠੀਕ ਹੈ, ਉਹ ਪਰਲੀ ਦਾ ਬੱਚਾ ਚੁੰਗ ਰਿਹਾ ਉਹਨੂੰ।
ਸੋ ਇਹਦਾ ਰੇਟ ਦੋਸਤੋ 1,30,000 ਇਹਦਾ ਰੇਟ ਪਹਿਲਾਂ ਨਹੀਂ ਦੱਸਿਆ ਸੀ, ਤਾਂ ਦੱਸ ਦਿੰਨਾ ਵੀ 1.30 ਨਾਲ 1.45, 1.10, 1,10,000 ਤੋਂ ਲੈ ਕੇ 1,45,000 ਭਾਅ ਵਾਲੀਆਂ ਮੱਝਾਂ ਅੱਜ ਵਿਕਰੀ ਵਾਲੀਆਂ ਹੈ। ਚਾਰ ਨਗ ਹੈ, ਤਿੰਨ ਸੂਈਆਂ ਸਵਾਈਆਂ, ਇੱਕ ਗੱਭਣ। ਸੂਈਆਂ ਸਵਾਈਆਂ ਚ ਇਹਨੂੰ ਬਈ ਫੇਰ ਅੱਗੇ ਨੂੰ ਲਿਜਾਈ ਸਿੱਧੀ। ਇਹਨੇ ਹਜੇ ਹੋਣੀ ਜੇਰ ਸਿੱਟੀ ਹੈ, ਬੜਾ ਜ਼ਬਰਦਸਤ ਥਣ ਦਾ ਸਾਈਜ਼ ਹੈ। ਹਵਾਨਾ ਇਹਦਾ ਤੁਸੀਂ ਵੇਖ ਲਓ, ਇਦਾਂ ਦਾ ਰੁੱਖ ਹੈ ਦੋਸਤੋ। ਕੱਟੀ ਚੰਗਾਈ ਹੋਈ ਹੈ, ਦੁੱਧ ਇਹਦਾ ਕੁਛ ਬੱਚੇ ਨੂੰ ਪਿਆਇਆ ਵਿਆ। ਬਾਕੀ ਤੁਸੀਂ ਇਹਦਾ ਭਰਿਆ ਹਵਾਨਾ ਹੀ ਦੇਖ ਰਹੇ ਹੋ। ਲਿਆ ਬਾਈ।
ਮੰਨ ਲਓ ਗੱਭਣ ਹੀ ਮੰਨੋ, ਇਹ ਤਾਂ ਬਾਈ ਜਗਜੀਤ ਆਪਾਂ ਗੱਭਣ ਮੰਨ ਕੇ ਜਿਹਨੇ ਵੀ ਭਰਾ ਨੇ ਲੈਣੀ ਆ।
ਸਹੀ ਹੈ।
ਮੰਨ ਲਓ ਇਹ ਤਾਂ ਗੱਭਣ ਮੰਨ ਕੇ ਹੀ ਹੈ।
ਸੋ ਹਜੇ ਤਾਂ ਧਾਰਾਂ ਹੀ ਵੱਜਣੀਆਂ ਥਣ। ਸੋ ਥਾਣੀ ਪਾਸ ਹੋਣੇ।
ਹਾਂਜੀ, ਆਪਾਂ ਨੂੰ ਅਗਲਾ ਆ ਕੇ ਤੇ ਕਹਿੰਦੇ ਵੀ ਦੁੱਧ ਚਵਾ, ਦੁੱਧ ਦਾ ਕਰਮ ਵਾਲੀ ਹੋ ਸਕਦਾ ਜੀ 16 ਲੀਟਰ ਦੇ ਦੇ, ਗਾਂ ਸੇਵਾ ਦਾ ਹੁੰਦਾ ਜੀ।
ਸਹੀ ਹੈ।
ਆਪਾਂ ਨੂੰ ਤਾਂ ਜਿੰਨਾ ਅਗਲਾ ਗਾਂ ਵਾਲਾ ਮਾਲਕ ਦੱਸ ਦਿੰਦਾ ਆਪਾਂ ਆ ਕੇ ਕਹਿ ਦਿੰਦਾ ਇੱਥੇ।
ਮਾੜੀ ਪੂਛ ਫੜੀ ਆ ਵੀਰੇ। ਤਿਆਰੀ ਬੜੀ ਚੰਗੀ ਦੱਸੋ, ਫਿਕਸ ਹਵਾਨਾ, ਪੂਰਾ ਜੋਸ਼ ਵਾਲਾ। ਛੱਡ ਦੇ ਬਈ। ਸੋ ਇਹਦਾ ਰੇਟ 1 ਲੱਖ ਤੇ 35,000, ਇਹਦੇ ਨਾਲ 1,30,000 ਰੇਟ ਹੈ।
35,000 ਰੁਪਏ।
1.45 ਵਾਲੀ ਇਦੋਂ ਅੱਗੇ ਖੜੀ ਹੈ ਦੱਸੋ, ਗੱਭਣ ਹੈ।
ਇਹ ਮੈਂਹ ਬਹੁਤ ਚੰਗੀ ਹੈ ਜੀ, 1,30,000 ਰੁਪਏ ਦਾ ਆਇਆ ਤਾਂ ਮੰਗੇ। ਇੱਕ ਤਾਂ ਇਹ ਕੱਚੀ ਸੂਪੀ ਜੀ, ਮੰਨ ਲਓ 10 ਦਿਨ ਸਾਂਭਣ ਵਾਲੀ, ਦੁੱਧ ਇਹਨੇ ਵੀ 16-17 ਕਿਲੋ ਹੀ ਦੇਣਾ ਜੀ।
ਠੀਕ ਹੈ।
ਮਗਰ ਇਹਦੇ ਮੇਲ ਕਾਫਾ ਜੀ ਬਹੁਤ ਚੰਗੀ ਕੱਟੀ ਦਿੱਤੀ ਹੈ ਜੀ।
ਸੋ ਫੀਮੇਲ ਕਾਫ ਆ ਦੋਸਤੋ, ਕੱਟੀ ਹੈ ਤੇ ਇਹ ਨਾਲ ਗੱਭਣ ਖੜੀ ਹੈ ਇੱਕ, ਤੇ ਇੱਕ ਇਧਰੋਂ ਬਾਈ ਕਹਿੰਦਾ ਵੀ ਪੰਜਾਬ ਚੋਂ ਹੀ ਖਰੀਦੀ ਹੈ ਮੱਝ, ਬਹੁਤ ਸੋਹਣੀ ਤਿਆਰ ਹੋਈ ਵੀ ਹੈ। 1,10,000 ਰੇਟ ਹੈ। ਹਵਾਨਾ ਸਾਰੀਆਂ ਤੋਂ ਹੀ ਚੰਗਾ ਦਿਸਦਾ, ਪਰ ਥੋੜਾ ਸਿੰਗ ਖੁੱਲਾ ਹੈ। ਸੋ ਅੱਜ ਦੀ ਵੀਡੀਓ ਦੇ ਫਿਲਹਾਲ ਇਹ ਪਸ਼ੂ ਵਿਕਾਊ ਸੀ। ਧੰਨਵਾਦ।